ਭਾਈ ਸੰਦੀਪ ਸਿੰਘ ਸੰਨੀ ਜੋ ਕਿ ਪਟਿਆਲਾ ਜੇਲ੍ਹ 'ਚ ਬੰਦ ਸਨ, ਜੋ ਘਟਨਾ ਹੋਈ ਤੇ ਸੈਲਫ ਡਿਫੈਂਸ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਆਪਣਾ ਬਚਾਅ ਕਰਦਿਆਂ ਜੋ ਪੁਲਿਸ, ਜਿਹੜੇ ਸਾਬਕਾ ਪੁਲਿਸ ਵਾਲੇ ਬੁੱਚੜ ਜਿਨ੍ਹਾਂ ਨੇ ਨੌਜਵਾਨੀ ਦਾ ਘਾਣ ਕੀਤਾ ਸੀਗਾ ਤੇ ਉਹਨਾਂ ਨੂੰ ਸੱਟ ਵੇਟ ਲੱਗੀ, ਜੋ ਵੀ ਹੋਇਆ ਉਹ ਸਾਰਾ ਕੁਝ ਆਪਣੇ ਸਾਹਮਣੇ। ਪਰ ਉਸ ਤੋਂ ਬਾਅਦ ਜਿਹੜਾ ਅਣਮਨੁੱਖੀ ਤਸ਼ੱਦਦ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਹੋਇਆ, ਜਿਵੇਂ ਕਿ ਉਹਨਾਂ ਦੇ ਵਕੀਲ ਸਾਹਿਬਾਨ ਨੇ ਕੱਲ ਪੀਸੀ ਰਾਹੀਂ ਉਹਨਾਂ ਨਾਲ ਗੱਲ ਕੀਤੀ ਅਦਾਲਤ ਦੇ ਵਿੱਚ ਤੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਇੰਨਾ ਜ਼ਿਆਦਾ ਬਰੂਟਲ ਤਰੀਕੇ ਨਾਲ ਕੁੱਟਿਆ ਗਿਆ, ਮਾਰਿਆ ਗਿਆ। ਹੋ ਸਕਦਾ ਉਹਨਾਂ ਦੀਆਂ ਉਹਨਾਂ ਦੇ ਫ੍ਰੈਕਚਰ ਹੋਣ, ਕੋਈ ਨੁਕਸਾਨ ਹੋਇਆ ਹੋਵੇ, ਕਿਉਂਕਿ ਉਹਦਾ ਵੱਡਾ ਕਾਰਨ ਇਹ ਆ ਵੀ ਅਦਾਲਤ ਦੇ ਕਹਿਣ ਦੇ ਬਾਅਦ ਵੀ ਪਰਿਵਾਰ ਦੇ ਨਾਲ ਭਾਈ ਸੰਦੀਪ ਸਿੰਘ ਸੰਨੀ ਨੂੰ ਨਹੀਂ ਮਿਲਾਇਆ ਗਿਆ ਤੇ ਈਵਨ ਜਿਹੜਾ ਮੋਰਚਾ ਪਟਿਆਲਾ ਜੇਲ੍ਹ ਦੇ ਬਾਹਰ ਲੱਗਾ ਪੱਕਾ ਹੋਣਾ, ਉਸ ਮੋਰਚੇ ਤੋਂ ਪਹਿਲਾਂ ਹੀ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਸੰਗਰੂਰ ਜੇਲ੍ਹ ਦੇ ਵਿੱਚ। ਨਾ ਫੋਨ ਤੇ ਗੱਲ ਕਰਾਈ ਜਾ ਰਹੀ ਹੈ, ਨਾ ਮੁਲਾਕਾਤ ਕਰਾਈ ਜਾ ਰਹੀ ਹੈ, ਜਿੱਥੋਂ ਇਹ ਸਾਬਤ ਹੁੰਦਾ ਕਿ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋਇਆ। ਜੇਕਰ ਉਹਨਾਂ ਨੇ ਇਹਨਾਂ ਦੇ ਮੁਤਾਬਕ ਕੋਈ ਕਾਨੂੰਨ ਤੋੜਿਆ ਸੀ, ਕੋਈ ਘਟਨਾ ਹੋਈ ਸੀ, ਤਾਂ ਕਾਨੂੰਨੀ ਕਾਰਵਾਈ ਕਰਦੇ, ਪਰਚਾ ਕਰਦੇ, ਪਰ ਇਸ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਕਿਹੜੇ ਕਾਨੂੰਨ ਦੀ ਧਾਰਾ 'ਚ ਲਿਖਿਆ? ਪਰ ਕਿਉਂਕਿ ਪਤਾ ਆਪਾਂ ਨੂੰ, ਆਪਾਂ ਸਿੱਖ ਹਾਂ, ਸਿੱਖਾਂ ਦੇ ਨਾਲ ਹਮੇਸ਼ਾ ਦੋਹਰੇ ਮਾਪਦੰਡ ਜਿਹੜੇ ਨੇ ਉਹ ਹੁੰਦੇ ਨੇ।